ਸਤਿ ਸ਼੍ਰੀ ਅਕਾਲ, Punjabi JK twenty-four x seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਜਿਵੇਂ ਦੇਸ਼ ਭਰ ਵਿੱਚ ਅੱਜ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਗਿਆ, ਇਸੇ ਤਰ੍ਹਾਂ ਹੀ ਫਤਿਹਗੜ੍ਹ ਸਾਹਿਬ ਵਿਖੇ ਵੀ ਜ਼ਿਲ੍ਹਾ ਅ, ਕਾਨੂੰਨੀ ਸੇਵਾ ਅਥਾਰਟੀ ਦੇ ਜਨਰਲ ਸਕੱਤਰ ਅਸ਼ੋਕ ਕੁਮਾਰ ਚੌਹਾਨ ਵੱਲ ਦੀ ਅਗਵਾਈ ਵਿੱਚ ਵੀ fatehgarhsahib ਵਿਖੇ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਗਿਆ ਤੇ ਇਸ ਮੌਕੇ ਬੋਲਦੇ ਹੋਇਆਂ ਉਹਨਾਂ ਵੱਲੋਂ ਕਿ- ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹਰ ਇੱਕ ਇਨਸਾਨ ਨੂੰ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ ਤੇ ਰੁੱਖ ਲਗਾਉਣ ਤੋਂ ਬਾਅਦ ਉਸ ਰੁੱਖ ਦੀ ਪੂਰੀ ਜ਼ਿੰਮੇਵਾਰੀ, ਜਦ ਤੱਕ ਉਹ ਵੱਡਾ ਹੁੰਦਾ ਤਬ ਤੱਕ ਉਸਦੀ ਜ਼ਿੰਮੇਵਾਰੀ ਜ਼ਰੂਰ ਲੈਣੀ ਚਾਹੀਦੀ ਹੈ, ਕਿਉਂਕਿ ਜੋ ਆਏ ਦਿਨ ਗਰਮੀ ਵੱਧ ਰਹੀ ਹੈ, ਪ੍ਰਦੂਸ਼ਣ ਵੱਧ ਰਿਹਾ ਤੇ ਇਸ ਤੋਂ ਛੁਟਕਾਰਾ ਪਾਉਣ ਲਈ ਸਾਨੂੰ ਰੁੱਖ ਜ਼ਰੂਰ ਲਗਾਉਣੇ ਚਾਹੀਦੇ ਹਨ। ਅਤੇ ਇਸ ਦੇ ਨਾਲ ਹੀ ਇਸ ਮੌਕੇ ਬੋਲਦਿਆਂ ਹੋਇਆਂ ਉਹਨਾਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਉਹ ਵੀ ਸੁਣਦੇ ਹਾਂ।
ਅੱਜ ਵਰਲਡ ਐਨਵਾਇਰਮੈਂਟ ਡੇ ਦੇ ਮੌਕੇ ਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ fatehgarhsahib ਦੇ ਸਕੱਤਰ ਹੋਣ ਵਜੋਂ ਮੈਂ ਫਤਿਹਗੜ੍ਹ ਦੇ ਸਾਰੇ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਗੁਰੂ ਸਾਹਿਬ ਨੇ ਸਾਨੂੰ ਬਾਣੀ ਦੇ ਵਿੱਚ ਇਹ ਕਲੀਅਰ ਮੈਸੇਜ ਦਿੱਤਾ ਕਿ ਜਿਹੜੀ ਇਹ ਸਾਰੀ ਕਾਇਨਾਤ ਹੈ, ਇਹ ਮਾਲਕ ਨੇ ਸਾਡੇ ਸਪੁਰਦ ਕੀਤੀ ਹੈ ਤੇ ਜੋ ਇਹਨੂੰ ਸਾਂਭ ਸੰਭਾਲ ਕੇ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰੇ। ਅਸੀਂ ਅੱਜ ਦੇ ਇਸ ਅਹਿਮ ਦਿਨ ਤੋਂ ਪਰਿਆਵਰਨ ਨੂੰ ਬਚਾਉਣਾ, ਐਨਵਾਇਰਮੈਂਟ ਨੂੰ ਬਚਾਉਣਾ ਤੇ ਅਸੀਂ ਇੱਕ ਸਲੋਗਨ ਦੇ ਰਹੇ ਹਾਂ, ਹਰ ਮਨੁੱਖ ਲਾਵੇ ਇੱਕ ਰੁੱਖ, ਹਰ ਜੱਜ ਇੱਕ ਰੁੱਖ ਲਾਵੇ, ਹਰ ਵਕੀਲ ਇੱਕ ਰੁੱਖ ਲਾਵੇ। ਤੇ ਇਸ ਮੁਹਿੰਮ ਤਹਿਤ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ। ਸਾਰੇ ਜੱਜ ਸਾਹਿਬਾਨ ਵੀ ਇੱਕ ਇੱਕ ਰੁੱਖ ਲਾਉਣਗੇ, ਵਕੀਲ ਸਾਹਿਬਾਨ ਵੀ ਲਾਉਣਗੇ ਤੇ ਜ਼ਿਲ੍ਹਾ ਦੇ ਸਾਰੇ ਨਿਵਾਸੀਆਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਇਹਨੂੰ ਆਪਣਾ ਧਰਮ ਸਮਝੀਏ ਤੇ ਜਿਹੜੀ ਇਸ ਕਾਇਨਾਤ ਨੂੰ ਜਿਹੜੀ ਮਾਲਕ ਨੇ ਸਾਡੇ ਸਪੁਰਦ ਕੀਤੀ ਹੈ, ਇਹਨੂੰ ਸੰਭਾਲ ਕੇ ਰੱਖੀਏ ਤਾਂ ਜੋ ਜੋ ਇਨਸਾਨ ਹੈ, ਕਾਇਨਾਤ ਹੈ ਸਾਰੀ, ਉਹ ਇਹਨੂੰ ਇਨਸਾਨਾਂ ਨੂੰ ਉਹਨੇ ਕਿਹਾ ਵੀ ਹਰਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਸਾਚਾ ਅੰਮ੍ਰਿਤਸਰ ਕਾਇਆ ਮਾਹੀ। ਅਸੀਂ ਸਾਰੇ ਤਾਂ ਹੀ ਬਚਾਂਗੇ ਜੇ ਆਪਣੇ ਪਰਿਆਵਰਣ ਨੂੰ ਬਚਾ ਕੇ ਰੱਖਾਂਗੇ। ਸੋ ਆਓ ਹੰਭਲਾ ਮਾਰੀਏ, ਇੱਕ ਇੱਕ ਰੁੱਖ ਸਾਰੇ ਲਾਈਏ। ਧੰਨਵਾਦ, ਸ਼ੁਕਰ ਹੈ ਤੁਹਾਡਾ ਆਉਣ ਤੇ, ਧੰਨਵਾਦ।